ਆਓ ਵੇਖੋ ਨਿੱਕੂ ਤੇ ਨਿੱਕੂ ਦੇ ਦੂਜੇ ਪਾਸੇ, ਦੂਜੇ ਪਾਸੇ ਆਹ ਟੱਕਰ ਟੱਕਰ। ਭਾਈ ਜੀ, ਆਪਾਂ ਥੋੜਾ ਇੱਥੋਂ ਰਸ਼ ਘਟਾ ਲਈਏ ਕਿਰਪਾ ਕਰਕੇ।
ਚਰਨਜੀਤ ਫਿਨਲੈਂਡ, ਗੋਰਾ ਗੋ ਧੁੰਨੀ 1.25 ਇੰਚ ਦੀ। ਆਓ ਫਿਨਲੈਂਡ ਵਾਲਿਓ, ਉਹ ਵੇਖਿਓ ਕਿਤੇ ਚੁੱਪੜ ਜੋ ਵਾਹਿਗੁਰੂ ਕਹਿ ਕੇ। ਇੱਕ ਪਾਸੇ ਕਹਿੰਦੇ ਘਰ ਪੱਟਤਾ ਤੇ ਮੁੜ ਕੇ ਰੱਜ ਕੇ ਨਹੀਂ ਮੁੰਡੇ ਕਾਦੀਆਂ ਦੇ ਦਾਰੂ ਪੀਣ।
ਜਿੱਤ ਗਏ ਨੀ, ਜਿੱਤ ਗਏ ਦੇ ਵਿੱਚ ਹਾਣੀ।
ਖੇਡਾਂ ਦੇ ਵਿੱਚ ਹਾਣੀ। ਓਏ ਆ ਗਿਆ ਕੋਕੋ ਕੋਲਾ, ਉਹ ਗੋਲੂ ਦੇ ਨਾਲ ਪੈ ਗਿਆ ਪੇਚਾ। ਉਹ ਗੋਲੂ ਆ ਕੌਣ ਬੋਲਦਾ ਜੀ? ਹਾਂਜੀ, ਹੈਲੋ ਹੈਲੋ। ਲਓ, ਇੱਕ ਪਾਸੇ ਗੋਲੂ ਹੈ। ਸਤਿਕਾਰਯੋਗ ਸ਼ੀਸ਼ੀਤਾ ਨੇ ਅੱਜ ਮੇਰੇ ਵੀਰੋ ਮੈਚ ਦੇਖ ਰਹੇ ਨੇ ਬੁੱਘੀਪੁਰੇ ਦੀ ਧਰਤੀ ਤੇ। ਉਧਰ ਇੱਕ ਪਾਸੇ ਸੇਬੀ, ਸੇਬੀ ਤੇ ਸ਼ਰਮਾ, ਸੇਬੀ ਤੇ ਸ਼ਰਮਾ। ਇੱਕ ਪਾਸੇ ਕਹਿੰਦੇ ਪੰਡਤ ਜੀ।
ਬੁੱਘੀਪੁਰੇ ਵਾਲਿਓ, ਹੁਣ ਨਾ ਜਾਵੇ, ਓਏ ਹੁਣ ਨਾ ਜਾਵੇ, ਹੁਣ ਨਾ ਜਾਵੇ।
ਬਦਲਾ ਗੱਲ।
ਤੇ ਜੱਫਾ ਲਾਤਾ ਸ਼ਰਮਾ ਜੀ ਵੱਲੋਂ ਮਾਨ ਸਨਮਾਨ ਕਰਾਵਾਂਗੇ, ਸ਼ਰਮਾ ਜੀ ਵੱਲੋਂ ਮਾਨ ਸਨਮਾਨ।
ਵਾਹ ਵਾਹ, ਓਏ ਰੌਲਾ ਪਤਾ ਕੀ ਆ?
ਆਓ ਉਧਰ ਸਾਡੇ ਦਰਮਿਆਨ ਝਾਂਗਲੀ ਦਾ ਖੇਡਿਆ ਜਾਣਾ ਹੈ, ਜਲਾਲਾਬਾਦੀਆਂ ਨੀਟਾਂ, ਪਰ ਮੁੰਡਾ ਵੇਖੋ ਆਹ ਡਾਲੇ ਵਾਲਾ, ਡਾਲੇ ਵਾਲਾ ਮਨਪ੍ਰੀਤ ਦਾ ਪਿੰਡ ਹੈ।
ਬੱਲੇ।